ਹਾਂਜੀ ਲੋਕ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੇ ਮੈਂ ਇੱਧਰ ਕਲੀਨ ਕਰਨ ਦੇ ਲਈ ਆ ਗਈ ਸੀ। ਗਲਾਸ ਵੱਡੇ ਹੈਗੇ ਆ, ਛੋਟੇ ਖਤਮ ਹੋ ਗਏ ਹੈਗੇ ਆ, ਸੋ ਮੈਂ ਹੀ ਵੇਅਰ ਕਰ ਲਿਆ। ਚਲੋ ਠੀਕ ਹੈ, ਫਿਰ ਮੈਂ ਆਪਣਾ ਫਟਾਫਟ ਕੰਮ ਖਤਮ ਕਰਾਂ, ਫਿਰ ਮੈਂ 12 ਵਾਲੀ ਜੋਬ ਤੇ ਜਾਣਾ, ਠੀਕ ਹੈ। ਹਮੇਸ਼ਾ ਹੀ ਕਹਿੰਦੀ ਹੁੰਦੀ ਆ, ਜਿੱਥੇ ਜਾਓਗੇ ਮਿਹਨਤ ਤਾਂ ਕਰਨੀ ਪੈਣੀ ਆ, ਠੀਕ ਹੈ। ਕੋਈ ਫ੍ਰੀ ਦੀਆਂ ਰੋਟੀਆਂ ਨਹੀਂ ਖਾਂਦਾ, ਚਾਹੇ ਕੋਈ ਇੰਡੀਆ, ਚਾਹੇ ਕੋਈ ਬਾਹਰ ਆ ਲੋਕੋ ਜੀ। ਹਾਂਜੀ ਲੋਕ ਜੀ, ਸਤਿ ਸ਼੍ਰੀ ਅਕਾਲ ਵੰਸ ਅਗੇਨ। ਮੈਂ Aman Cyprus ਤੋਂ ਤੇ ਮੈਂ ਆਪਣੇ ਹੁਣ EMPLOYER ਦੇ ਘਰ ਆ ਗਈ ਸੀ। ਪੂਰੇ 12 ਵੱਜ ਗਏ ਹੈਗੇ ਆ, 12 ਵਜੇ 5 ਮਿੰਟ ਹੋਇਆ ਹੈ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਕੁਕਿੰਗ, ਰਾਈਟ? ਸੋ ਕੁਕਿੰਗ ਦੇ ਵਿੱਚ ਬਣਾਉਣਾ ਹੈਗਾ ਆਪਾਂ chicken with potato in the forno and ਗੋਰੇ ਭਾਜੀ ਦੇ ਲਈ ਬਣਾਉਣਾ ਹੈਗਾ ਮਸਰਾਂ ਦੀ ਦਾਲ ਦਾ ਸੂਪ, ਸਾਬਤੇ ਮਸਰਾਂ ਦੀ ਦਾਲ ਦਾ ਸੂਪ। ਸੋ ਆਪਾਂ ਕੁਕਿੰਗ ਕਰਦੇ ਹਾਂ, ਰਾਈਟ? ਸੋ ਬਹੁਤ ਕੰਮ ਪਿਆ ਹੈਗਾ, ਅਗੇਨ ਬੈੱਡ ਸ਼ੀਟ ਚੇਂਜ ਕਰਨੇ ਆ ਅੱਜ, ਰਾਈਟ? ਤੇ ਪਲੇਟ ਵਾਸ਼ ਕਰਨੇ ਹੈਗੇ ਆ, ਡਸਟਿੰਗ ਕਰਨੀ ਆ, ਪੋਚਾ ਲਾਣਾ, ਝਾੜੂ ਲਾਣਾ, ਠੀਕ ਹੈ। ਸੋ ਮੈਂ ਦੱਸ ਨਹੀਂ ਸਕਦੀ, ਉਹ ਕੱਪੜੇ ਲਾਣੇ ਆ, ਸੁੱਕਣੇ ਪਾਣੇ ਆ, ਕੁਝ ਲਾਣੇ ਆ, ਠੀਕ ਹੈ। ਸੋ ਬਹੁਤ ਜ਼ਿਆਦਾ ਕੰਮ ਹੈਗਾ ਆ ਇਹ ਬਸ। ਬਾਕੀ ਫਿਰ ਮੈਂ ਬਾਅਦ ਚ ਗੱਲ ਕਰਦੀ ਹਾਂ, ਰਾਈਟ? ਗੱਲਾਂ ਵਾਲੇ। ਹਾਂਜੀ ਲੋਕੋ ਜੀ, ਫੁਰਨੋ ਦੇ ਵਿੱਚ ਖਾਣਾ ਬਣਨੇ ਨੂੰ ਰੱਖ ਦਿੱਤਾ ਹੈਗਾ ਆ ਤੇ ਇੱਧਰ ਗੋਰੇ ਭਾਜੀ ਦੇ ਲਈ ਸੂਪ ਬਣਦਾ ਹੈਗਾ ਆ ਤੇ ਇੱਧਰ ਕੱਪੜੇ ਧੋ ਹੁੰਦੇ ਹੈਗੇ ਆ ਤੇ ਇੱਧਰ ਕੱਪੜੇ ਸੁਕਾ ਹੁੰਦੇ ਹੈਗੇ ਆ ਲੋਕੋ ਜੀ। ਆ ਫਰਸ਼ ਤੇ ਹੁਣ ਮੈਂ ਸੁੰਬਰੂੰਗੀ ਤੇ ਪੋਚਾ ਲਾਉਂਗੀ ਲੋਕੋ ਜੀ। ਜੀ ਖਾਣਾ ਬਣਦਾ ਹੈਗਾ ਆ ਤੇ ਹਜੇ ਖਾਣਾ ਬਣਿਆ ਨਹੀਂ ਹੈਗਾ। ਗੋਰੇ ਭਾਜੀ ਦਾ ਸੂਪ ਤਾਂ ਬਣ ਕੇ ਰੈਡੀ ਹੋ ਗਿਆ ਹੈਗਾ ਹੈ। ਥੋੜੇ ਟਾਈਮ ਤੱਕ ਬੱਚਿਆਂ ਨੇ ਵੀ ਆ ਜਾਣਾ ਹੈਗਾ। ਚਲੋ ਮੈਂ ਕਿਹਾ ਆਪਾਂ ਗੱਲਾਂ ਦਾ ਟਾਸਕ ਸ਼ੁਰੂ ਕਰ ਲਈਏ ਲੋਕੋ ਜੀ। ਤੇ ਬਸ ਇਦਾਂ ਦੀਆਂ ਗੱਲਾਂ ਬਾਤਾਂ। ਮੈਂ ਘਰ ਕਾਲ ਕੀਤੀ ਸੀ, ਘਰ ਤਾਂ ਕਾਲ ਅੱਜ ਕਾਫੀ ਵਾਰ ਕਰ ਲਈ ਹੈਗੀ ਆ, because ਮੱਝ ਹਜੇ ਮਤਲਬ ਠੀਕ ਨਹੀਂ ਹੋਈ ਹੈਗੀ। ਆਈ ਮੀਨ ਉਸੇ ਤਰ੍ਹਾਂ ਦੀ ਆ ਜਿੱਦਾਂ ਕੱਲ੍ਹ ਸੀ। I hope ਕਿ ਉਹ ਮੱਝ ਬਚ ਜਾਵੇ ਵਿਚਾਰੀ, ਹਨਾ। ਮੈਂ ਤਾਂ ਆਪ ਇਹੀ ਪ੍ਰਾਰਥਨਾ ਕਰਦੀ ਆ ਰੱਬ ਅੱਗੇ, ਕਿਉਂਕਿ ਮੇਰੇ ਡੈਡੀ, ਮੇਰੇ ਭਰਾ ਦੀ ਔਰ ਮੇਰੇ ਡੈਡੀ ਦੀ, ਸਪੈਸ਼ਲੀ ਮੇਰੇ ਭਰਾ ਦੀ ਉਹ ਫੇਵਰੇਟ ਮੱਝ ਹੈਗੀ ਆ, ਮੈਂ ਦੱਸ ਨਹੀਂ ਸਕਦੀ, ਠੀਕ ਹੈ। ਸੋ ਮੈਂ ਵੀ ਅਰਦਾਸ ਕਰਨ ਲੱਗੀ ਹੋਈ ਹਾਂ, ਠੀਕ ਹੈ। I hope ਮੱਝ ਬਚ ਜਾਊਗੀ, ਠੀਕ ਹੈ ਲੋਕੋ ਜੀ। ਸੋ ਬਸ ਇੱਧਰ ਵੈਦਰ ਵੀ ਬਹੁਤ ਜ਼ਿਆਦਾ ਖਰਾਬ ਹੈਗਾ ਆ, ਰਾਈਟ? ਸੋ ਬਸ ਇੱਦਾਂ ਦੀਆਂ ਗੱਲਾਂ ਬਾਤਾਂ ਲੋਕਾਂ ਜੀ। ਸਾਰਾ ਦਿਨ ਕੰਮ ਕੰਮ ਕੰਮ, ਬਿਜ਼ੀ ਬਿਜ਼ੀ ਬਿਜ਼ੀ। ਇੱਕ ਆਫਰ ਹੋਰ ਆ ਗਈ ਹੈਗੀ ਆ part ਟਾਈਮ ਦੀ, ਠੀਕ ਹੈ। ਸੋ ਮੈਂ ਮਤਲਬ ਰਾਤੀ ਵੀ ਉਹ ਮੈਸੇਜ ਕਰਦੀ ਸੀ, ਰਾਤੀ ਮੇਰਾ ਮਤਲਬ ਮੈਂ ਵੀ ਉਦਾਸ ਜਿਹੀ ਸੀ, ਠੀਕ ਹੈ, ਮੱਝ ਦੀ ਖਬਰ ਸੁਣ ਕੇ। ਸੋ ਉਹ ਮੈਡਮ ਦੇ ਮੈਸੇਜ ਆ ਗਿਆ ਹੈਗਾ ਗੋਰੀ ਬੀਬੀ ਦੇ, ਤੇ ਉਹਨੂੰ ਵੀ ਨੀਡ ਹੈਗੀ ਆ। ਸੋ ਮੈਂ ਦੇਖਦੀ ਹਾਂ ਕਿਹੜੇ ਟਾਈਮ ਜਾਵਾਂ, ਕਿਉਂਕਿ ਫਰਾਈਡੇ ਦਾ, ਸੌਰੀ, ਕੱਲ੍ਹ ਨੂੰ, ਟੁਮਾਰੋ ਤਾਂ ਮੈਂ ਬੀਬੀ ਪਾਪੇ ਦੇ ਘਰ ਆਣਾ ਹਨਾ, ਫਰਾਈਡੇ ਆਪਣੀ ਗੋਰੀ ਬੀਬੀ ਦੇ ਘਰ ਜਾਣਾ ਉੱਧਰ ਹਨਾ। ਸੋ ਨੈਕਸਟ ਵੀਕ ਮੈਂ ਆਲ ਪੂਰਾ ਬਿਜ਼ੀ ਹਾਂ, ਟੱਚ ਵੁੱਡ। ਬਾਕੀ ਦੇਖਦੀ ਹਾਂ ਜੇ ਸੰਡੇ ਮੈਨੂੰ ਜਿੱਥੇ ਪਿੰਡ ਵਿੱਚ ਕੰਮ ਕਰਨ ਗਈ ਸੀ ਉੱਥੇ ਜੇ ਨਾ ਮਤਲਬ ਉਹਨਾਂ ਨੇ ਮੈਸੇਜ ਕੀਤਾ, ਸੋ ਫਿਰ ਮੈਂ ਇਹ ਵਾਲੇ ਕੰਮ ਤੇ ਜਾਊਂਗੀ ਜਿਹੜਾ ਨਵਾਂ ਹੈਗਾ ਆ। ਹਜੇ ਮੈਂ ਕੋਈ ਵੀ ਰਿਪਲਾਈ ਨਹੀਂ ਕੀਤਾ ਹੈਗਾ ਲੋਕੋ ਜੀ। ਸੋ ਮੈਂ ਕਰੂੰਗੀ, ਮੈਂ ਕਿਹਾ ਚਲੋ ਮੇਰਾ ਟਾਈਮ ਲੱਗਿਆ ਫਿਰ ਮੈਂ ਕਰੂੰਗੀ ਨਾ। ਪਹਿਲਾਂ ਮੈਂ ਦੇਖ ਲਵਾਂ ਕਿਹੜੇ ਦਿਨ ਮੈਂ ਬਿਜ਼ੀ ਹੈਗੀ, ਕਿਹੜੇ ਦਿਨ ਆਈ ਮੀਨ ਮੈਂ ਫ੍ਰੀ ਹੈਗੀ ਹਾਂ, ਮੈਂ ਉਸ ਹਿਸਾਬ ਦੇ ਨਾਲ ਫਿਰ ਮੈਸੇਜ ਕਰੂੰਗੀ। ਥੋੜ੍ਹਾ ਮੈਂ ਕਿਹਾ ਥੋੜ੍ਹਾ ਸਪੇਸ ਦੇ ਦਈਏ ਹੈ ਨਾ। ਸੋ ਇੰਨੀ ਜਲਦੀ ਵੀ ਨਹੀਂ ਕਰਨਾ ਚਾਹੀਦਾ ਹੈਗਾ। ਬਸ ਲੋਕ ਜੀ, ਇੱਦਾਂ ਦੀਆਂ ਗੱਲਾਂ ਬਾਤਾਂ, ਠੀਕ ਹੈ।
ਚਲੋ ਫਿਰ ਲੋਕੋ ਜੀ, ਬਟ ਮੈਂ ਵੀ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੈਗੀ। ਸੋ ਬਾਕੀ ਫਿਰ ਜਾਂਦੇ ਹਾਂ ਬੱਚਿਆਂ ਨੂੰ ਲੈਣ। ਆਹੀ ਆ ਬਾਹਰਲੀ ਗੱਲਬਾਤ ਆ। ਸਾਰੀ ਦਿਹਾੜੀ ਗੋਰਿਆਂ ਦੇ ਘਰ ਵਿੱਚ ਕੰਮ ਕਰੋ, ਕੰਮ ਕਰੋ, ਚਲੋ ਪੈਸੇ ਬਣਦੇ ਆ ਇੱਥੇ, ਮਿਹਨਤ ਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਲੋਕੋ ਜੀ, ਮਿਹਨਤ ਆ, ਠੀਕ ਹੈ। ਚਲੋ ਠੀਕ ਹੈ, ਫਿਰ ਆਪਾਂ ਹੋਰ।
ਹਾਂਜੀ ਲੋਕੋ ਜੀ, ਬਣ ਗਿਆ ਹੈਗਾ ਖਾਣਾ, ਬਟ ਥੋੜ੍ਹਾ ਜਿਹਾ ਮੇਰੇ ਕੋਲੋਂ ਜਲ ਗਿਆ। ਚਲੋ ਕੋਈ ਨਹੀਂ, ਪਰ ਫਿਰ ਵੀ ਨਿਆਣਿਆਂ ਨੇ ਖਾਣਾ, ਸਵਾਦ ਬਣਿਆ, ਮੈਨੂੰ ਪਤਾ ਹੈ, ਇਹ ਤਾਂ ਸਵਾਦ ਹੀ ਬਣਦਾ ਹਮੇਸ਼ਾ। ਤੇ ਇੱਧਰ ਗੋਰੇ ਭਾਜੀ ਦੀ ਬਣ ਗਈ ਆ, ਸਾਬਤੇ ਮਸਰਾਂ ਦਾ ਸੂਪ ਬਣ ਗਿਆ ਹੈਗਾ ਆ, ਤੇ ਆ ਕੇ ਖਾਊਗਾ, ਯਮ ਯਮ ਕਰਕੇ ਖਾਊਗਾ ਲੋਕੋ ਜੀ।
ਹਾਂਜੀ ਲੋਕੋ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ। ਸੋ ਹੁਣ ਮੈਂ ਆਪਣੇ ਘਰ ਚੱਲਦੀ ਹਾਂ, ਠੀਕ ਆ। ਆਪਾਂ ਕੱਲ੍ਹ ਮਿਲਦੇ ਹਾਂ ਇੱਕ ਨਵੀਂ ਲਾਈਫ ਦੇ ਨਾਲ, ਇੱਕ ਨਵੀਂ ਸਮਾਈਲ ਦੇ ਨਾਲ। ਜਦ ਤੱਕ ਦੇ ਲਈ bye bye and God bless you all.